ਪਿਛਲੇ ਕਾਫੀ ਦਿਨਾਂ ਤੋਂ ਫਰੀਦਕੋਟ ਦੇ ਪਿੰਡਾਂ ਅਤੇ ਸ਼ਹਿਰਾਂ ਦੀਆਂ ਗਲੀਆਂ ਵਿੱਚ ਅਕਾਲੀ ਦਲ ਦੇ ਗੁਣ ਗਾਉਣ ਵਾਲੇ ਅਤੇ ਦੂਜੀ ਵਾਰ ਮੁੜ ਤੋਂ ਵਿਧਾਇਕ ਬਣਨ ਦੇ ਸੁਪਨੇ ਸੰਜੋਣ ਵਾਲੇ ਫਰੀਦਕੋਟ ਦੇ ਮੌਜੂਦਾ ਵਿਧਾਇਕ ਦੀਪ ਮਲਹੋਤਰਾ ਦੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਫੋਟੋਆਂ, ਜਿਨ੍ਹਾਂ ਵਿੱਚ ਵਿਧਾਇਕ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਨੰਗੇ ਸਿਰ ਜਾ ਕੇ ਸਿਰੋਪਾਓ ਦੇਣ ਨਾਲ ਕੀਤੀ ਉਲੰਘਣਾ ਨਜ਼ਰ ਆ ਰਹੀ ਸੀ। ਇਸ ਸੰਬੰਧ 'ਚ ਸਿੱਖ ਸਟੂਡੈਂਟ ਫੇਡਰੇਸ਼ਨ ਦੇ ਪ੍ਰਧਾਨ ਸਰਦਾਰ ਪੀਰ ਮੁਹੰਮਦ ਨੇ ਕਿਹਾ ਕਿ ਉਨ੍ਹਾਂ ਨਾਲ ਵਿਧਾਇਕ ਖਿਲਾਫ ਨੋਟਿਸ ਲੈ ਲਿਆ ਹੈ। ਉਨ੍ਹਾਂ ਵਿਰੁੱਧ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਸੰਬੰਧੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਥੋਂ ਦੇ ਵਿਧਾਇਕ ਨੇ ਜੋ ਆਪਣੇ ਦੀਪ ਮਲਹੋਤਰਾ, ਉਹਨਾਂ ਨੇ ਨੰਗੇ ਸਿਰ ਜੁੱਤੀਆਂ ਪਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸਰੋਪਾਓ ਦਿੱਤੇ ਨੇ। ਸੋ ਸਰੋਪਾਓ ਦੀ ਬੜੀ ਮਹੱਤਤਾ ਹੈ। ਫੈਡਰੇਸ਼ਨ ਨੇ ਉਸ ਦਾ ਵੀ ਨੋਟਿਸ ਲਿਆ ਹੈ। ਉਸ ਦੇ ਖਿਲਾਫ ਵੀ ਜਿਹੜੀ ਧਾਰਮਿਕ ਕਾਰਵਾਈ ਜਿਹੜੀ ਉਹ ਫੈਡਰੇਸ਼ਨ ਨੇ ਕਰਨ ਦਾ ਫੈਸਲਾ ਕੀਤਾ ਹੈ।
ਇਸ ਬਾਰੇ ਵਿਧਾਇਕ ਦੀਪ ਮਲਹੋਤਰਾ ਨਾਲ ਗੱਲ ਕੀਤੀ ਤਾਂ ਉਨ੍ਹਾਂ ਆਪਣੀ ਸਫਾਈ ਦਿੰਦਿਆਂ ਕਿਹਾ ਕਿ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਖੜ੍ਹੇ ਸਨ। ਅਗਰ ਜੇ ਕਿਸੇ ਨੂੰ ਲੱਗਦਾ ਹੈ ਕਿ ਉਨ੍ਹਾਂ ਕਿਸੇ ਕਿਸਮ ਦੀ ਉਲੰਘਣਾ ਕੀਤੀ ਹੈ ਤਾਂ ਉਹ ਮੁਆਫੀ ਮੰਗਦੇ ਹਨ।
ਦੇਖੋ, ਇਸ ਤਰ੍ਹਾਂ ਹੈ, ਵਿਰੋਧੀ ਹੋਣ ਜਾਂ ਜਿਹੜੀ ਵੀ ਕੋਈ ਗੱਲ ਕਰਨੀ ਹੋਵੇ, ਪਹਿਲਾਂ ਤਾਂ ਕੀ ਹੈ ਵੀ ਉਹ ਗੁਰਦੁਆਰੇ ਦੇ ਬਾਹਰ ਜਗ੍ਹਾ ਸੀ, ਉਹਨਾਂ ਦਾ ਕੰਪਾਊਂਡ ਜਿਹੜਾ ਸਾਈਡ ਤੇ ਬਣਾਇਆ ਹੋਇਆ, ਉੱਥੇ ਹੋਰ ਵੀ ਲੋਕ ਜੁੱਤੀ ਪਾ ਕੇ ਜਾਂਦੇ ਸੀ ਪਿੰਡ ਵਾਲੇ। ਪਰ ਮੈਂ ਤਾਂ ਫਿਰ ਵੀ ਜੀ ਗੁਰੂ ਮਹਾਰਾਜ ਦੇ ਅੱਗੇ ਸਿਰ ਝੁਕਾ ਕੇ ਮਾਫੀ ਮੰਗਦਾ ਹਾਂ ਵੀ ਜੇ ਮੈਂ ਕੋਈ ਗਲਤੀ ਬਾਹਰ ਵੀ ਕੀਤੀ ਹੋਵੇ ਤਾਂ ਮੈਂ ਕਿਸੇ ਉਸ 'ਚ ਪੈਣਾ ਹੀ ਨਹੀਂ ਚਾਹੁੰਦਾ। ਜੇ ਕੋਈ ਹੋਵੇ ਵੀ ਤਾਂ ਮੈਂ ਉਹਦੀ ਮਾਫੀ ਮੰਗਦਾ।
777 ਜ਼ੀ ਨਿਊਜ਼ ਲਈ ਫਰੀਦਕੋਟ ਤੋਂ ਸੂਰਜ ਪ੍ਰਕਾਸ਼ ਦੀ ਰਿਪੋਰਟ।